ਹੈਲੋ, ਹਾਂਜੀ, ਸਾਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਨੇ? ਲੱਗਦਾ ਕਿ ਆਵਾਜ਼ ਮੇਰੀ ਚੇਂਜ ਹੋ ਗਈ, ਮਾਈਕ ਪਰ ਕਿਰਨ ਕੋਲ ਗਿਆ ਵਾ। ਚੱਲ ਲਿਆ ਲਿਆ ਮਾਈਕ ਦੇ ਜੀ।
ਯਾਓ। ਆ ਵੇਖੋ ਜੀ, ਸੇਲ ਸੇਲ ਸੇਲ, 10-10 ਹਜ਼ਾਰ ਰੁਪਏ ਦੇ, 10-10 ਹਜ਼ਾਰ ਰੁਪਏ ਦੇ।
ਇਹ ਵੇਖੋ ਜੀ, ਇਹ ਕੱਪੜੇ ਹੈਗੇ ਆ ਸ਼ੂਟ ਵਿੱਚ ਚਾਹੀਦੇ ਕਿਰਨ ਦੇ ਕੱਪੜੇ।
ਇਹ ਸਾਰੇ ਮੇਰੇ ਕੱਪੜੇ ਆ ਜਿਹੜੇ ਕਿ ਹੁਣ ਮੈਨੂੰ ਆਂਦੇ ਨਹੀਂ ਕਿਉਂਕਿ ਮੈਂ ਮੋਟੀ ਹੋ ਗਈ ਆ।
ਤੇ ਮੈਂ ਇਹਦੇ ਵਿੱਚ ਇੱਕ ਸਲਾਹ ਦੇਣਾ ਚਾਹਨੀ ਆ।
ਆ
ਦੀਦੀ ਨੂੰ ਆ ਜਾਣੇ ਨੇ।
ਆ ਮੈਨੂੰ ਆ ਜਾਣੇ ਆ।
ਆ ਵੇਖੋ, ਇੰਨਾ ਭਾਰਾ ਲਹਿੰਗਾ ਲੈ ਲਓ, ਲੈ ਲਓ, 10 ਰੁਪਏ ਦਾ।
10 ਰੁਪਏ ਤੇ। ਅੱਛਾ, ਮੈਂ ਇਸ ਬਾਰੇ ਜਾਣਕਾਰੀ ਥੋੜੀ ਪਾਨੀ ਆ ਕਿ ਮੇਰੇ ਹਿਸਾਬ ਦੇ ਨਾਲ ਜਦੋਂ ਆਪਾਂ ਆਪਣੇ ਮੁੰਡਿਆਂ ਦਾ ਵਿਆਹ ਕਰਦੇ, ਚਲੋ ਕੁੜੀਆਂ, ਐਡੇ ਭਾਰੇ ਕੱਪੜੇ ਲੈ ਕੇ ਦੇਣੇ ਚਾਹੀਦੇ ਕਿ ਨਹੀਂ ਲੈ? ਮੈਂ ਅੱਜ ਦਾ ਮਤਲਬ ਪਬਲਿਕ ਚਾਹੀਏ ਗੱਲ ਕਰਨ ਵਾਸਤੇ। ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਤੁਹਾਡਾ?
ਠੀਕ ਹੈ ਜੀ, ਵਧੀਆ।
ਹਾਂਜੀ ਭੈਣ ਜੀ, ਤੁਹਾਡੇ ਕੋਲ ਇੱਕ ਸਵਾਲ ਪੁੱਛਣ ਡਏ ਆ ਚਾਹਨੀ ਮੈਂ ਕਿ ਜਦੋਂ ਆਪਾਂ ਆਪਣੇ ਬੱਚਿਆਂ ਦਾ ਵਿਆਹ ਕਰਦੇ ਆ, ਕੀ ਸਾਨੂੰ ਭਾਰੇ ਕੱਪੜੇ ਲੈ ਕੇ ਦੇਣੇ ਚਾਹੀਦੇ ਕਿ ਨਹੀਂ ਲੈ ਕੇ ਦੇਣੇ ਚਾਹੀਦੇ?
ਨਹੀਂ ਲੈ ਕੇ ਦੇਣੇ ਚਾਹੀਦੇ। ਦੇਖੋ ਜੀ, ਬੱਚਿਆਂ ਦੀ ਨਹੀਂ ਨਹੀਂ, ਪਰ ਦੇਖੋ
ਤੁਸੀਂ ਤੇ ਵੇਖ ਕੇ ਕਹਿੰਦੇ ਜੀ।
ਇੱਕ ਮਿੰਟ ਭੈਣ ਜੀ, ਸੌਰੀ।
ਇੱਕ ਟਾਈਮ ਲਈ ਬਹੁਤ ਸੋਹਣੇ ਲੱਗਦੇ ਆ।
ਇਹ ਤੁਸੀਂ ਭੈਣ ਜੀ ਆਡੀਅੰਸ, ਤੁਸੀਂ, ਤੁਹਾਨੂੰ ਕਿਸੇ ਨੇ ਕਿਹਾ ਵਿੱਚ ਬੋਲਣ ਵਾਸਤੇ?
ਨਹੀਂ, ਇਹ ਨਾ ਵੇਖ ਕੇ ਕਹਿੰਦੇ ਆ।
ਨਹੀਂ, ਉਂਝ ਬਹੁਤ ਸੋਹਣੇ ਲੱਗਦੇ ਆ, ਪਰ ਬੱਚਿਆਂ ਨੇ
ਹਾਂਜੀ।
ਪਰ
ਨਹੀਂ, ਤੁਸੀਂ
ਹੰਢਦੇ ਹੀ ਨਹੀਂ।
ਵੇਖ ਕੇ ਕਹਿੰਦੇ ਜੇ, ਉਧਰ ਨਹੀਂ ਵੇਖਣਾ, ਨਕਲ
ਉਧਰ ਨਾ ਵੇਖੋ, ਉਧਰ ਨਕਲ ਨਹੀਂ ਮਾਰਨੀ। ਤੁਸੀਂ ਮੈਨੂੰ
ਠੀਕ ਹੈ,
ਨਹੀਂ ਮਾਰਨੀ।
ਮੇਰੀ ਗੱਲ ਦਾ ਜਵਾਬ ਦਿਓ।
ਹਾਂਜੀ।
ਇਹ ਐਗਜ਼ਾਮ 'ਚ ਤੁਹਾਨੂੰ ਆ ਸਕਦਾ, ਇਹ ਤੁਹਾਨੂੰ ਐਗਜ਼ਾਮ 'ਚ ਆ ਸਕਦਾ ਕੁਐਸਚਨ ਕਿ ਫਿਰ ਆਈਟੀਟੀ ਦਾ।
ਤੈਨੂੰ ਕਿਸੇ ਨੇ ਕਿਹਾ ਨਹੀਂ ਬੋਲਣ ਵਾਸਤੇ? ਦੱਸੋ, ਲੈ ਕੇ ਦੇਣੇ ਚਾਹੀਦੇ ਕਿ ਨਹੀਂ?
ਹਾਂਜੀ, ਨਹੀਂ ਲੈ ਕੇ ਦੇਣੇ ਚਾਹੀਦੇ।
ਇਹਦਾ ਮਤਲਬ ਤੁਸੀਂ ਆਪਣੀ ਨੂੰਹ ਨਾਲ ਪਿਆਰ ਨਹੀਂ ਕਰਦੇ, ਗੱਲ ਖਤਮ ਤੁਹਾਡੀ।
ਜਾ ਪਰੇ।
ਹੁਣ ਉਹਨਾਂ ਨੇ ਕਹਿਣਾ।
ਚਲੋ ਜੀ, ਆਪਾਂ ਆ ਗਏ ਆ ਸਾਡੇ ਦੁਬਈ ਵਾਲੇ ਭੈਣ ਜੀ, ਇਹਨਾਂ ਨੂੰ ਪੁੱਛਦੇ ਆ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਚਾਲ ਭੈਣ ਜੀ?
ਬਹੁਤ ਵਧੀਆ ਜੀ।
ਹਾਂਜੀ ਭੈਣ ਜੀ, ਅੱਜ ਦਾ ਸਵਾਲ ਇਹ ਸੀ ਕਿ ਜਦੋਂ ਸਾਡੇ ਬੱਚਿਆਂ ਦੇ ਵਿਆਹ ਹੁੰਦੇ, ਜਾਂ ਬੱਚਿਆਂ ਦੇ ਛੋਟੇ ਨਹੀਂ, ਯਾਨੀ ਕਿ ਜਦੋਂ ਬੱਚੇ ਵੱਡੇ ਕਰ ਲਈਦੇ ਆ, ਹੈਨਾ, ਵੱਡੇ ਕਰਕੇ ਮੁੰਡਿਆਂ ਦੇ ਵਿਆਹ ਕਰੀਦੇ ਆ, ਕੁੜੀਆਂ ਦੇ ਵੀ ਕਰੀਦੇ, ਚਲੋ ਕੁੜੀਆਂ ਨੂੰ ਤਾਂ ਦੇਣੀ ਚਾਹੀਦੀ ਜੀ।
ਵੱਡੇ ਹੁੰਦੇ ਆ, ਵੱਡੇ ਕਰਕੇ।
ਆਪਾਂ ਮੇਨ ਮੁੱਦਾ ਸਾਡਾ ਆਂਦਾ ਨੂੰਹਾਂ ਪ੍ਰਤੀ, ਠੀਕ ਹੈ, ਮੁੰਡਿਆਂ ਦਾ, ਕੀ ਉਹਨਾਂ ਨੂੰ ਭਾਰੇ ਕੱਪੜੇ ਲੈ ਕੇ ਦੇਣੇ ਚਾਹੀਦੇ ਕਿ ਨਹੀਂ ਚਾਹੀਦੇ?
ਮੁੰਡਿਆਂ ਨੂੰ ਭਾਰੇ ਕੱਪੜੇ?
ਉਹਨਾਂ ਨੂੰ ਥੋੜੇ।
ਤੈਨੂੰ ਫੇਰ ਕਿਹਾ ਤੂੰ ਬੋਲਣਾ, ਤੂੰ ਐਵੇਂ ਬੋਲੀ ਜਾਂਦੀ ਹੁੰਦੀ ਆ। ਜਦੋਂ ਤੁਹਾਡਾ ਸਵਾਲ ਪੁੱਛਿਆ ਉਦੋਂ ਤੇ ਤੁਹਾਨੂੰ ਗੱਲ ਨਹੀਂ ਆਈ, ਹੁਣ ਤੁਸੀਂ ਬੋਲ।
ਹੁਣ ਤੁਹਾਨੂੰ ਗੱਲ ਆਉਂਦੀ ਆ।
ਅੱਛਾ ਚਲੋ ਭੈਣ ਜੀ।
ਮੇਰਾ ਕਹਿਣਾ ਹੈ ਵੀ ਲੈ ਕੇ ਦੇਣੇ ਚਾਹੀਦੇ ਆ, ਮਗਰ ਇੰਨੇ ਨਹੀਂ ਲੈ ਕੇ ਦੇਣੇ ਵੀ ਸਾਰੇ ਭਾਰੇ ਹੋਣ। ਮਿਕਸ ਲੈ ਕੇ ਦੇਣੇ ਤੇ ਦੋ ਚਾਰ ਭਾਰੇ ਲੈ ਜਾਣ, ਬਾਕੀ ਥੋੜੇ ਹੌਲੇ ਲੈ ਜਾਣ।
ਨਹੀਂ ਭੈਣ ਜੀ, ਤੁਹਾਨੂੰ ਗੱਲ
ਇਹੋ ਹੀ ਗੱਲ ਆ।
ਨਹੀਂ ਨਹੀਂ ਨਹੀਂ, ਡਬਲ ਮੈਨਿੰਗ ਨਹੀਂ ਹੈ।
ਕਰਨੀ ਨਹੀਂ ਆਈ, ਤੁਸੀਂ ਡਬਲ ਮੀਨਿੰਗ ਗੱਲ ਕਰਤੀ ਆ। ਨਹੀਂ ਜੀ, ਤੁਸੀਂ ਕਿਹਾ ਲੈ ਕੇ ਵੀ ਦੇਣੇ ਚਾਹੀਦੇ, ਨਹੀਂ ਲੈ ਕੇ ਦੇਣੇ।
ਤੇ ਆਹਾ, ਤੇ ਹਲਕੇ ਲੈ ਕੇ ਦੋ, ਨਾਲ ਭਾਰੇ ਵੀ ਲੈ ਕੇ
ਹਲਕੇ ਹਲਕੇ ਹਲਕੇ, ਯਾਨੀ ਕਿ
ਹਾਏ ਰੱਬਾ,
ਮਨੇ ਕਿ ਇੰਨੇ ਭਾਰੇ ਨਹੀਂ ਲੈ ਕੇ ਦੇਣੇ ਕਿ ਜਿਹੜਾ ਚੁੱਕ ਵੀ ਨਾ ਸਕੀਏ,
ਉਹ ਨਹੀਂ ਨਹੀਂ ਭੈਣ ਜੀ, ਨਹੀਂ ਨਹੀਂ,
ਨਹੀਂ,
ਵੀ ਸਾਨੂੰ ਚੁੱਕਣੇ ਪੈਣ।
ਯਾਨੀ ਕਿ- ਨਹੀਂ ਜੀ ਭੈਣ ਜੀ, ਹਲਕੇ ਹਲਕੇ ਨਹੀਂ ਜੀ,
ਹਲਕੇ ਹਲਕੇ।
ਮਤਲਬ ਕਿ
ਸੌਰੀ ਭੈਣ ਜੀ, ਤੁਸੀਂ ਗੱਲ ਦਾ ਸਹੀ ਜਵਾਬ। ਹਾਂਜੀ ਹਾਂਜੀ।
ਮੈਂ ਤੇ ਇਸ ਤਰ੍ਹਾਂ ਹੀ ਲੈ ਕੇ ਦੇਵਾਂਗੀ ਜੇ।
ਹੁਣ ਸਿਮਰਨ ਆਂਟੀ ਸੋਚਣ ਲੱਗ ਪਏ, ਹਾਏ ਮੈਂ ਕੀ ਆਨਸਰ ਦਵਾਂ।
ਨਾ ਨਾ, ਮੈਂ ਤੇ ਉਹੀ ਕਹਿਣਾ ਹੈ।
ਅੱਛਾ ਜੀ, ਚਲੋ ਜੀ, ਹੁਣ ਸਾਡੇ ਅਗਲੇ ਨੇ ਸਾਨੂੰ ਮਿਲੇ ਨੇ ਸਿਮਰਨ ਭੈਣ ਜੀ, ਕਾਫੀ ਤਗੜੇ ਆਰਟਿਸਟ ਨੇ। ਆਪਾਂ ਬੜੇ ਕਿਸਮਤ ਵਾਲੇ ਕਿ ਅੱਜ ਇਹਨਾਂ ਨਾਲ ਮੁਲਾਕਾਤ ਹੋ ਗਈ ਆ।
ਆਹਾ।
ਤੇ ਚਲੋ ਜੀ ਭੈਣ ਜੀ, ਇਹ ਸਵਾਲ ਸੀ ਕਿ ਜਦੋਂ ਆਪਾਂ ਆਪਣੇ ਮੁੰਡਿਆਂ ਦੇ ਵਿਆਹ ਕਰਦੇ ਹਾਂ, ਮੁੰਡਿਆਂ ਦੇ ਮਤਲਬ ਮੁੰਡੇ ਦਾ ਵਿਆਹ ਕਰਦੇ ਹਾਂ, ਹਨਾ, ਮੁੰਡੇ ਦਾ ਵਿਆਹ ਕਰਦੇ ਹਾਂ, ਕੀ ਉਦੋਂ ਸਾਨੂੰ ਭਾਰੇ ਕੱਪੜੇ ਲੈ ਕੇ ਦੇਣੇ ਚਾਹੀਦੇ ਕਿ ਨਹੀਂ ਦੇਣੇ ਚਾਹੀਦੇ?
ਕਿਸੇ ਹੱਦ ਤੱਕ ਲੈ ਕੇ ਦੇਣੇ ਵੀ ਚਾਹੀਦੇ ਨੇ, ਕਿਸੇ ਹੱਦ ਤੱਕ ਨਹੀਂ ਵੀ ਲੈ ਕੇ ਦੇਣੇ ਚਾਹੀਦੇ।
ਵੇਖਿਆ, ਡਬਲ ਡਬਲ ਗੱਲ।
ਵੇਖਿਆ ਵੇਖਿਆ, ਕਿਸੇ ਹੱਦ ਤੱਕ ਲੈ ਕੇ ਦੇਣੇ ਚਾਹੀਦੇ।
ਬਸ ਜੀ, ਠੀਕ ਹੈ, ਇਹ ਥੋੜੀ
ਕਿਉਂਕਿ ਇਹ ਵੇਖੋ, ਜੇ ਅਸੀਂ ਨਹੀਂ ਲੈ ਕੇ ਦਿੰਦੇ ਨੂੰਹ ਧੀ ਨੂੰ ਕੱਪੜੇ ਨਹੀਂ ਲੈ ਕੇ ਦਾਂਗੇ, ਉਹਨੇ ਸੋਚਣਾ ਸ਼ਾਇਦ ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ।
ਨਹੀਂ ਨਹੀਂ, ਭੈਣ ਜੀ, ਆਪਾਂ ਧੀ ਨੂੰ ਨਹੀਂ ਕਿਹਾ, ਆਪਾਂ ਨੂੰਹ ਨੂੰ ਕਿਹਾ।
ਨੂੰਹ ਧੀ ਹੁੰਦੀ ਹੈ, ਨੂੰਹ ਵੀ ਧੀ ਹੁੰਦੀ ਹੈ।
ਨਹੀਂ ਭੈਣ ਜੀ, ਨਾ ਨਾ ਭੈਣ ਜੀ, ਨੂੰਹ ਨੂੰ।
ਨਾ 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 ਨਾ, ਨੂੰ ਮਤਲਬ ਨੂੰ।
ਬਣਾਉਣਾ ਪਊਗਾ ਨਾ ਭਾਈ, ਨੂੰਹ ਨੂੰ ਧੀ ਬਣਾਉਣਾ ਪੈਂਦਾ।
ਚਲੋ ਠੀਕ ਹੈ, ਚਲੋ ਜੇ ਤੁਸੀਂ ਨੂੰਹ ਨੂੰ ਨੂੰਹ ਹੀ ਸਮਝਦੇ, ਠੀਕ ਹੈ।
ਹਾਂ
ਅਗਰ ਨੂੰਹ ਨੂੰ ਅਗਰ ਅਸੀਂ ਕੱਪੜੇ ਨਹੀਂ ਲੈ ਕੇ ਦੇਵਾਂਗੇ ਨਾ ਥੋੜੇ ਜਿਹੇ ਵੀ ਹੈਵੀ, ਤੇ ਉਹਨੇ ਸੋਚਣਾ ਕੰਗਲੇ ਨੇ, ਕੰਗਾਲ ਨੇ,
ਹਾਂਜੀ,
ਨਾਰਾਜ਼ ਹੋ ਜਾਣਾ, ਨਾਰਾਜ਼ ਹੋ ਜਾਣਾ ਨੇ।
ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ, ਸਾਨੂੰ 300-300 ਵਾਲੇ ਸੂਟ ਲੈ ਦਿੱਤੇ ਨੇ ਤੇ ਕਹਿੰਦੀਆਂ ਨੇ 5000 ਦਾ ਸੂਟ ਹੈਗਾ ਹੀ।
ਠੀਕ ਹੈ,
ਫਿਰ ਅਸੀਂ ਉਹਨੂੰ ਕਹਾਂਗੇ ਤੂੰ ਸ਼ੁਕਰ ਕਰ ਤੈਨੂੰ ਸਹੁਰੇ ਚੰਗੇ ਮਿਲ ਗਏ ਨੀ, ਸ਼ਰੀਫ ਮਿਲ ਗਏ।
ਠੀਕ ਹੈ, ਯਾਨੀ ਕਿ ਥੋੜਾ ਜਿਹਾ ਸਵਾਲ, ਥੋੜਾ ਜਿਹਾ 10%।
ਥੋੜਾ ਜਿਹਾ
ਠੀਕ ਹੈ, ਚਲੋ ਜੀ, ਅਗਲਾ ਸਵਾਲ ਜਾਂਦਾ ਹੈ ਇਸ਼ਿਕਾ ਕੋ। ਚਲੋ ਇਸ਼ਿਕਾ ਨੂੰ ਤਾਂ ਪਤਾ ਹੀ ਨਹੀਂ ਹੈ, ਇਸ਼ਿਕਾ ਨੇ ਸਾਨੂੰ ਹੱਸ ਕੇ ਵਿਖਾਤਾ। ਲੋ ਜੀ, ਮੇਨ ਸਟਾਰ ਇੱਕ ਹੋਰ ਆ ਗਏ ਜੇ।
ਚਾਹੀਦੇ ਆਪ ਹੱਸਣ ਦੀ।
ਚਲੋ ਉਹਨਾਂ ਨਾਲ ਵੀ ਬਾਅਦ ਚੋਂ ਗੱਲ ਹੁੰਦੀ ਆ।
ਆ ਜਾ ਆ ਜਾ ਆ ਜਾ।
ਦੁਨੀਆਦਾਰੀ ਦੀ ਦੇ ਕੀ ਦੁਨੀਆਦਾਰੀ ਜੀ ਚੁੱਕੇ ਹੈਨਾ। ਨਹੀਂ ਨਹੀਂ ਝਾਈ, ਤੇਰੀ ਲੋੜ ਬਹੁਤ ਆ।
ਝਾਈ
ਝਾਈ ਜੀ, ਤੁਸੀਂ ਦੱਸੋ ਕਿ ਇੰਨੇ ਭਾਰੇ ਕੱਪੜੇ ਨੂੰਹਾਂ ਨੂੰ ਲੈ ਕੇ ਦੇਣੇ ਚਾਹੀਦੇ ਕਿ ਨਹੀਂ?
ਜੀ ਚੁੱਕੇ।
ਦੇਖੋ ਜੀ, ਮੈਂ ਤਾਂ ਕਹਿੰਦੀ ਹਾਂ ਲੈ ਕੇ ਦੇਣੇ ਚਾਹੀਦੇ ਆ ਉਹਨਾਂ ਦੀਆਂ ਜਿਹੜੀਆਂ
ਤੇ ਤੁਸੀਂ ਮਾਈਕ ਉਲਟਾ ਫੜਿਆ ਜੇ।
ਅੱਛਾ, ਚਲੋ ਕੋਈ ਗੱਲ ਨਹੀਂ, ਵੇਖ ਲਓ ਜੀ, ਜਿਹੜਾ ਗੱਲ ਆ ਨਿਊਜ਼ੀਲੈਂਡਿਆਂ ਨੂੰ ਆਪ ਅਕਲ ਨਹੀਂ ਹੈਗੀ।
ਹਲਾ।
ਚਲੋ
ਹਾਂਜੀ, ਲੈ ਕੇ ਤੇ ਦੇਣੇ ਜ਼ਰੂਰ ਚਾਹੀਦੀ ਹੈ, ਕਿਉਂਕਿ ਇਹਨਾਂ ਦੀਆਂ ਮਨੋਕਾਮਨਾ ਅਸੀਂ ਨਾ ਪੂਰੀਆਂ ਕਰਾਂਗੇ ਤੇ ਕੌਣ ਕਰੇਗਾ?
ਅੱਛਾ,
ਹਾਏ, ਹੁਣੇ ਤੇ ਤੂੰ ਮੇਰੇ ਗਹਿਣੇ ਲਵਾ ਲੈਣੇ ਝਾਈ, ਉਹ ਮਨੋ ਕਾਮਨਾ ਜਿਹੜੀ ਪੂਰੀ।
ਹਾਂ। ਆਹ ਉਹ ਲੈਦਾ, ਉਹ ਵੱਖਰੀ ਗੱਲ ਹੈ, ਉਹ ਭਾਵੇਂ ਤੇਰੇ ਮੈਂ ਲਵਾ ਲਾ, ਪਰ ਲੇਕਿਨ ਇਹ ਮੇਰਾ ਕਿ ਕੱਪੜਾ ਵੇਖ ਕੇ ਨਾ ਬੜਾ ਹੀ ਮਨ ਖੁਸ਼ ਹੋਣ ਡਿਆ।
ਅੱਛਾ ਅੱਛਾ
ਨਹੀਂ
ਅੱਛਾ, ਹੁਣ ਪਾਣਾ
ਨਹੀਂ
ਚਾਹੀ, ਤੂੰ ਮਨ ਨਾ
ਤੂੰ?
ਮੈਂ, ਨਹੀਂ ਨਹੀਂ, ਮੈਂ
ਖੁਸ਼ ਕਰ, ਇੱਧਰ ਆ, ਇੱਧਰ ਆ।
ਪਾ ਹੀ ਲੈ,
ਮਨ ਚਾਹੀਦਾ।
ਆਏ ਹਾਏ।
ਖੁਸ਼ ਕਰਨ ਡਈ ਆ ਵੀ ਇਹਦਾ ਫੋਨ ਦਾ ਇਰਾਦਾ ਹੀ।
ਚਾਹੀ ਪਾ ਕੇ ਹੀ ਵਿਖਾ ਦੇ।
ਆਹੋ, ਅੱਛਾ, ਇਹ ਚੰਗੀ ਹੋਵੇ ਨਾ ਤੇ ਇੱਕ ਦਾ ਸੂਟ ਮੈਨੂੰ ਵੀ ਵਿੱਚੋਂ ਦੇ ਦੇ, ਲੰਗਾ ਸ਼ੰਗਾ ਜਿਹਾ।
ਮੈਂ ਕਿਉਂ ਅੱਧਾ ਦਵਾਂ?
ਇਹ ਤੁਹਾਡੀ, ਚਲੋ ਜੀ, ਇਸ ਘਰ ਦੀ
ਮੈਂ ਤਾਂ
ਪੂਜਾ ਆਈ
ਵੱਡੀ ਨੂੰਹ ਬੜੀ ਦੁਖੀ ਆ, ਉਹਨਾਂ ਨੂੰ ਪੁੱਛੀਏ। ਆਓ ਜੀ, ਕੋਈ ਨਹੀਂ, ਸਾਹ ਚੜੇ, ਇੱਧਰ ਆਓ ਜੀ, ਆਓ ਜੀ।
ਆਓ ਜੀ, ਇਹਨਾਂ ਦੇ ਚਾਨਣਾ ਪਾਓ, ਕੀ ਵਿਚਾਰ ਆ ਇਹਨਾਂ ਦਾ।
ਤੁਸੀਂ ਦੱਸੋ ਜੀ ਕਿ ਇੰਨੇ ਕੁ ਭਾਰੇ ਕੱਪੜੇ ਨੂੰਹਾਂ ਨੂੰ ਲੈ ਕੇ ਦੇਣੇ ਚਾਹੀਦੇ ਕਿ ਨਹੀਂ ਚਾਹੀਦੇ?
ਜ਼ਰੂਰ ਲੈ ਕੇ ਦੇਣੇ ਚਾਹੀਦੇ ਆ ਜੀ। ਟਾਈਮ ਦੀ ਰਿਵਾਜ ਦੇ ਮੁਤਾਬਿਕ ਹਰ ਚੀਜ਼ ਚੰਗੀ ਲੱਗਦੀ ਆ।
ਹਾਏ, ਆ ਕੀਤੀ ਨੂੰ ਵੱਲ ਦੀ ਗੱਲ।
ਜੇ ਤੁਹਾਡੀ ਨੂੰਹ ਪੁਰਾਣੇ ਰਿਵਾਜ ਦਾ ਕੱਪੜਾ ਪਾਏਗੀ ਤੇ ਤੁਹਾਨੂੰ ਆਪ ਨੂੰ ਹੀ ਨਹੀਂ ਚੰਗਾ ਲੱਗਣਾ ਕਿ ਚਾਰ
ਹਾਂ,
ਨਹੀਂ,
ਮੇਰੇ ਪੁਆਇੰਟ ਮਿਲ ਗਏ।
ਲੋਕੀ ਗੱਲਾਂ ਕਰਨਗੇ।
ਇਹ ਹੋਈ ਗੱਲ।
ਹਾਂ।
ਇਹ ਤਾਂ ਮੈਂ ਫੇਲ ਹੋ ਗਈ। ਪਰ ਇੱਕ ਗੱਲ ਮੈਨੂੰ ਹੋਰ ਦੱਸੋ, ਆਖਰ ਹੈ ਤੇ ਆਪਾਂ ਵੀ ਸੱਸਾਂ, ਐਡਾ ਮਹਿੰਗਾ ਕੱਪੜਾ ਲੈ ਕੇ ਰੱਖਣ ਦਾ ਫਾਇਦਾ ਕੀ ਜੇ ਲਿਆ ਕੇ ਟੈਚੀਆਂ 'ਚ ਬੰਦ ਕਰਕੇ ਰੱਖਣਾ ਦਾ?
ਉਹ ਫਿਰ ਰਿਵਾਜ ਮੁਤਾਬਿਕ ਹੁਣ ਜਦੋਂ ਤੁਹਾਡੇ ਤੁਸੀਂ ਵਿਆਹ ਆਏ ਸੀ, ਤੁਹਾਡੇ ਮੁਤਾਬਿਕ ਸੂਟ ਚੱਲਦੇ ਸੀ ਤੇ ਉਹ ਵੀ ਮਹਿੰਗੇ ਹੀ ਹੁੰਦੇ ਸੀ।
ਹਾਂ ਹਾਂ,
ਤੇ ਫਿਰ ਘਰੇ ਪਾ ਕੇ ਬਿਆ ਕਰੋ ਨਾ, ਭਾਂਡੇ ਮਾਂਜਿਆ ਕਰੋ, ਸਫਾਈਆਂ ਕਰਿਆ ਕਰੋ।
ਉਹ ਹਾਂ, ਉਹ ਵੀ ਨੀ ਨਾ ਫੇਰ ਕਹਿਣਾ ਐਡਾ ਐਡਾ ਮਹਿੰਗਾ 20-20 30-30 ਹਜ਼ਾਰ ਦੇ ਗਾਊਨ ਹੈ, ਉਹਨਾਂ ਨੇ ਪਾ ਕੇ ਭਾਂਡੇ ਧੋਣੇ ਆ।
ਆ ਬਣੀ ਉਹ ਗੱਲ, ਰਿਪੋਰਟਰ ਨੂੰ ਫੇਲ ਕਰਤਾ ਈ।
ਅੱਛਾ ਵੀ ਇਹ ਵੀਡੀਓ 'ਚ ਤੇ ਬੜੀ ਵਿਚਾਰੀ ਚੁੱਪ ਕੀਤੀ ਵਿਖਾਈ ਆ। ਚਲੋ ਮੇਨ ਹੁਣ ਗੱਲ ਇਹ ਹੈ ਕਿ ਸਾਹਿਲ ਦਾ ਹੁਣ ਬੜੀ ਜਲਦੀ ਸਾਹਿਲ ਦਾ ਆਪਾਂ ਵਿਆਹ ਕਰਨਾ, ਉਹਦੇ ਕੋਲ ਪੁੱਛਦੇ ਆ ਕਿ ਸਾਹਿਲ ਕੀ ਚਾਹੁੰਦਾ।
ਹਾਏ,
ਪੁੱਛਣਾ ਤਾਂ ਪਏਗਾ ਹੀ। ਰਾਹੁਲ ਚਲੇ ਗਿਆ, ਰਾਹੁਲ ਨੂੰ ਪੁੱਛਣਾ ਸੀ। ਕੈਮਰਾ ਫੜਾਓ ਜੀ। ਹਾਂਜੀ ਸਾਹਿਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਸਾਹਿਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਚਾਲ ਆ?
ਬਹੁਤ ਵਧੀਆ।
ਸਾਰੀਆਂ ਵੀਡੀਓ 'ਚ ਕੋਟੇ ਖਾਂਦਾ ਰਹਿੰਦਾ। ਅੱਛਾ ਪੁੱਤਰ ਜੀ, ਤੁਸੀਂ ਆ ਹਾਲ ਵੇਖ ਹੀ ਲਿਆ ਕਿ ਕਿੰਨਾ ਪੈਸਾ ਵੇਸਟ ਹੋਇਆ ਹੋਣਾ।
ਹਾਂਜੀ।
ਆ ਵੀ ਟੈਚੀ ਹੈਗਾ ਜੇ, ਹਜੇ ਇਹਦੇ ਸੁੱਖ ਨਾਲ
ਹੂੰ ਹੂੰ।
ਹਜੇ ਹੋਰ ਪਈਆਂ।
ਦੋ ਹੋਰ ਪਏ ਦੋ ਟੈਚੀ।
ਹਾਂ।
ਤੂੰ ਇਹ ਦੱਸ ਕਿ ਆਉਣ ਵਾਲੇ ਸਮੇਂ ਜਦੋਂ ਤੇਰਾ ਵਿਆਹ ਹੋਣਾ, ਕੀ ਤੂੰ ਚਾਹੇਂਗਾ ਕਿ ਆਪਣੀ ਵਹੁਟੀ ਨੂੰ ਇੰਨੇ ਭਾਰੇ ਕੱਪੜੇ ਲੈ ਕੇ ਦੇਵੇਂ?
ਹੂੰ। ਮੈਂ ਤਾਂ ਕਹੂੰਗਾ ਜਿਹੜਾ ਉਹਨੂੰ ਕੁਝ ਲੈ ਕੇ ਦੇਣਾ ਉਹ ਵੀ ਮੈਨੂੰ ਲੈ ਕੇ ਦੇ ਦਿਓ।
ਵਾਹ ਵਾਹ ਵਾਹ, ਕੀ ਬਾਤ ਹੈ।
ਮਨੀ ਵੇਸਟ।
ਹਾਂ, ਮੁੰਡਿਆਂ ਦਾ ਵੇਖੋ ਸੌਖਾ ਜੀ।
ਮਤਲਬ ਅੱਛਾ,
ਮੁੰਡਿਆਂ ਨੂੰ ਮੰਨ ਲਓ ਹੁਣ ਮੈਨੂੰ ਪਤਾ ਮੇਰੇ ਕੱਪੜੇ ਟਾਈਟ ਹੋਣ ਲੱਗ ਪੈਂਦੇ ਆ, ਮੈਂ ਮਹੀਨਾ ਕੁ ਲਾ ਕੇ ਆਪਣੇ ਉਹੀ ਕੱਪੜੇ ਸੈੱਟ ਕਰ ਲੈਂਦਾ ਵਾ।
ਉਹ ਕਿਤਨਾ ਸੀਣਾ ਮਾਰ ਕੇ।
ਉਹ ਤੇ ਆਪਾਂ ਵੀ ਕਰ ਲਈਦੇ
ਨਹੀਂ ਨਹੀਂ,
ਜਿੰਮ
ਆ, ਇਹ
ਐਵੇਂ
ਜਾ ਕੇ,
ਚ
ਥੋੜੀ, ਇਹਨੂੰ ਤੁਸੀਂ ਕਰਕੇ ਵਿਖਾਓ ਇੱਕ ਮਹੀਨੇ ਦੇ ਵਿੱਚ ਸੈੱਟ,
ਜਿੰਮ ਜਾ ਕੇ।
ਕਰਾ ਲਈਦਾ ਵਾ।
ਠੀਕ ਆ?
What a big task.
Aunty ਵੇਖ ਲਓ ਹੁਣ ਫਿਰ ਇਹ ਫਿਰ ਇੱਧਰ ਰਖਾਓ, ਇੱਧਰ ਰਖਾਓ।
ਕਰਾ ਲਈਦਾ ਵਾ। ਉਹ ਭਰਾਵਾ,
ਫਿਰ ਮੁੰਡੇ ਤੇ ਵਿਚਾਰੇ
ਆਹ ਵੇਖੋ ਜੀ,
ਕਿਹੜਾ ਸੂਟ ਕਹਿਣਾ ਵਾ?
ਇੱਕ ਸ਼ਰਟ ਬਦਲਣ ਨਾਲ ਦੋ ਪੈਂਟਾਂ ਚਲਾ ਲੈਂਦੇ ਨੇ।
ਮੈਂ ਪਾਵਾਂਗੀ ਟਾਈਟ ਕਰਾ ਖੁੱਲ।
ਹੁਣ ਆਨਲਾਈਨ ਚੈਲੰਜ ਹੋ ਗਿਆ ਇਹ, ਠੀਕ ਆ?
ਚੈਲੰਜ ਹੋ ਗਿਆ। ਕਿਹੜਾ ਕਹਿਣਾ ਮੈਂ ਉਹ ਖੁਲਵਾ ਕੇ ਪਾਵਾਂਗੀ।
ਨਹੀਂ ਨਹੀਂ, ਜਿਹੜਾ ਉਹ ਸੀ ਜਿਹੜਾ ਆਂਟੀ ਨੇ ਵਿਖਾਇਆ ਸੀ ਸਭ ਤੋਂ ਪਹਿਲਾਂ, ਗੋਲਡਨ ਜਿਹਾ ਕਿ ਆਹ ਵਾਲਾ, ਆਹ ਵਾਲਾ ਪਾ
ਕਿਹੜਾ ਕਿਹੜਾ ਕਿਹੜਾ?
ਹਾਂ, ਇੰਨੀ ਪਤਲੀ
ਕੇ ਵਿਖਾਉਣਾ ਜੀ।
ਇਹ ਤੇ ਜਿਹੜਾ ਵਾ ਸਟਿਚਡ ਹੈਗਾ ਵਾ, ਆਲਰੇਡੀ
ਨਾ ਨਾ ਨਾ, ਇਹ
ਹੁਣੇ ਪਾ ਕੇ ਵਿਖਾ ਦੇ।
ਰੈਡੀਮੇਡ।
ਜੇ ਮੰਨ ਲਓ ਇੱਕ ਮਹੀਨੇ ਦੇ ਵਿੱਚ ਤੁਸੀਂ ਪਾ ਕੇ ਵਿਖਾਤਾ ਏ, ਤੇ ਮੈਂ ਭਾਜੀ ਨੂੰ ਕਹੂੰਗਾ ਜਿੰਨੇ ਕੱਪੜੇ ਹੈਗੇ ਨਾ ਇਹ ਤੋਂ ਡਬਲ ਫੇਰ ਲੈ ਕੇ ਦੇਣਗੇ, ਠੀਕ ਆ?
ਚੱਲ ਠੀਕ ਆ, ਚੱਲ ਠੀਕ ਆ, ਇੱਕ ਮਹੀਨੇ 'ਚ ਤੈਨੂੰ ਮੈਂ ਪਾ ਕੇ ਵਿਖਾ ਦਾਂਗੀ।
ਠੀਕ ਆ, ਆਹ ਵੇਖ ਲਓ ਹੁਣ ਪਾ ਕੇ ਨਹੀਂ ਕਿ ਪੂਰਾ ਹੋਣਾ ਚਾਹੀਦਾ ਵਾ।
ਪਾ ਕੇ ਹੀ ਵਿਖਾਣਾ ਨਾ, ਪਾ ਕੇ ਵਿਖਾ ਦਾਂਗੀ। ਤੇ ਤੂੰ ਕੀ ਪਤਲਾ ਹੋ ਜਾਏਗਾ ਤੂੰ ਇੱਕ ਮਹੀਨੇ ਦੇ ਵਿੱਚ?
ਹਾਂ, ਹੋ ਜਾਊਂਗਾ ਮੈਂ।
ਆਇਆ ਵੱਡਾ, ਕੋਈ ਨਹੀਂ, ਮੈਂ ਵੀ ਹੋ ਜਾਊਂਗੀ।
ਹਾਂ, ਰੋਟੀ ਪਾਣੀ ਬੰਦ ਕਰ ਦੇਂਗੀ।
ਨਹੀਂ, ਹੁਣ ਆਨਲਾਈਨ ਚੈਲੰਜ ਹੋ ਗਿਆ ਜੇ, ਵੇਖ ਲਓ ਸਾਰੇ ਸਾਹਮਣੇ।
ਹੋਰ ਹੋ ਗਿਆ, ਹੋ ਗਿਆ। ਇੱਕ ਮਹੀਨੇ ਬਾਅਦ ਮਿਲਿਓ ਸਾਰੇ ਜਾਣੇ ਮੈਨੂੰ ਹੁਣ।
ਚਲੋ ਜੀ, ਬਸ ਕਰ ਜੋ ਹੁਣ, ਐਵੇਂ ਮਾੜਾ ਜਿਹਾ ਕੀ ਕਹਿਤਾ ਮੈਂ ਕਿਹਾ ਆਪਣਾ ਕਰੋ, ਹਾਸੇ ਖੇਡੀਆਂ ਕਰੋ, ਛੇੜੀ ਪਈਆਂ ਹਟਦੀਆਂ ਨੇ
ਛੇੜੇ ਹੀ ਪਈਆਂ ਨੇ।
ਹਾਂ,
ਹੈ, ਏਸੀ ਅੱਗੇ ਉੱਠਣ ਨੂੰ ਦਿਲ ਨਹੀਂ ਕਰਦਾ। ਚਲੋ ਜੀ, ਹੁਣ ਦਬਦਾ ਪਹਿਲਾ ਸੀਨ ਸਟਾਰਟ ਕਰੋ। ਚਲੋ ਚਾਈ ਜੀ, ਆਓ ਇੱਕ ਇੱਕ ਕਰਕੇ।
ਚਲੋ ਜੀ, ਚਲੋ ਚਾਈ।
ਚਲੋ ਇਸ਼ਕਾ, ਚਲੋ ਜੀ।
ਉਹ ਨਹੀਂ ਭੈਣਾ, ਬਾਹਰੋਂ ਆਣਾ ਹੀ।
ਨਹੀਂ ਚਾਈ ਜੀ, ਬਾਹਰੋਂ ਆਣਾ ਜੇ।
ਚਲੋ ਜੀ।
ਚਲੋ ਜੀ।
ਸੱਸ ਤੇ ਇੱਕ ਨਹੀਂ ਮਾਨ ਹੈਗੀ ਇੱਥੇ, ਫਿਰ ਵੀ ਚਾਰ ਚਾਰ ਚ।
ਹਾਂ, ਤੇ ਸਾਰੇ ਜਾਣੇ ਦੱਸਿਓ ਜੀ ਤੁਸੀਂ, ਤੁਹਾਨੂੰ ਇਹ ਸਟੋਰੀ ਕਿਸ ਤਰ੍ਹਾਂ ਦੀ ਲੱਗੀ?
ਹਾਂ, my God. Based on true story, ਸੱਚੀ ਕਹਾਣੀ ਆ।
ਤੇ ਇਹ ਬੇਸ, ਹਾਂ ਬਿਲਕੁਲ ਬਿਲਕੁਲ ਸੱਚੀ।
ਕਿਸੇ ਨੇ ਸਾਨੂੰ ਸੈਂਡ ਕੀਤੀ ਸੀਗੀ ਤੇ ਆਪਾਂ ਥੋੜੀ ਜਿਹੀ ਮੋਲਡ ਵੀ ਨਹੀਂ ਕਹਿ ਸਕਦੇ, ਆਪਾਂ ਸਾਰੀ ਉਤਰਾ ਹੀ ਬਣਾਉਂਦੇ ਜਿਸ ਤਰ੍ਹਾਂ ਸਾਨੂੰ ਭੇਜਣ ਆ ਕਿ ਇਸ ਤਰ੍ਹਾਂ ਹੋਇਆ ਮੇਰੇ ਨਾਲ, ਇਸ ਤਰ੍ਹਾਂ ਹੋਇਆ। ਤੇ ਅੱਗੇ ਅੱਗੇ ਹੋਰ ਵੀ ਤੁਹਾਨੂੰ ਬੜੇ ਟਵਿਸਟ ਮਿਲਣਗੇ ਇਸ ਸਟੋਰੀ ਦੇ ਵਿੱਚ, ਤੇ ਸਾਡੇ ਨਾਲ ਜੁੜੇ ਰਹੋ।
Thank you so much ਜੀ, ਜਿਹੜਾ ਤੁਸੀਂ ਜ਼ਿੰਮੇਵਾਰੀਆਂ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ। Thank you so ਮੱਚ, ਤੁਹਾਡਾ ਹੱਥ ਜੋੜ ਕੇ ਦਿਲੋਂ ਧੰਨਵਾਦ ਆ।
ਆਂਟੀ ਆ ਫੜਾਇਓ।
ਤੇ ਬਾਕੀ ਇੱਕ ਭੈਣ ਜੀ ਨੇ ਅੱਜ ਕਮੈਂਟ ਕੀਤਾ ਸੀ ਕਿ ਕੀ ਸਿਰ ਤੋਂ ਚੁੰਨੀਆਂ, ਬਾਕੀ ਸਿਮਰਨ ਭੈਣ ਜੀ, ਪੁਸ਼ਪਿੰਦਰ ਭੈਣ ਜੀ, ਜਸਵੀਰ ਨੇ ਸਿਰ ਤੇ ਚੁੰਨੀਆਂ ਲਏ।
ਚਲੋ
ਤੁਸੀਂ ਇੱਕ ਐਪੀਸੋਡ ਵੇਖ ਕੇ ਡਿਸਾਈਡ ਨਾ ਕਰਿਆ ਕਰੋ ਕਿ ਠੀਕ ਹੈ, ਤੁਹਾਡਾ ਹੱਕ ਆ, ਤੁਹਾਡੇ ਅੰਦਰ ਦੀ ਆਵਾਜ਼ ਹੈ, ਯਾਨੀ ਕਿ ਆਪਾਂ ਇਸ ਗੱਲੋਂ ਖੁਸ਼ ਵੀ ਹੈਗੇ ਆ ਕਿ ਤੁਸੀਂ ਨਿੱਕੀ ਨਿੱਕੀ ਗੱਲ ਨੋਟ ਕਰਦੇ ਜੇ। ਤੁਸੀਂ ਉਹਦੇ 'ਚ ਕਿਹਾ ਬਾਕੀ ਸਿਰ ਤੇ ਚੁੰਨੀ ਲਏ ਆ। ਆਉਣ ਵਾਲੇ ਐਪੀਸੋਡ ਦੇ ਵਿੱਚ ਤੁਹਾਨੂੰ ਜ਼ਰੂਰ ਵੇਖੇਗਾ ਕਿ ਇਹਦਾ ਟਵਿਸਟ ਕੀ ਹੈਗਾ। ਠੀਕ ਹੈ ਜੀ, ਕਰੀਏ ਸ਼ੁਰੂ?
ਚਲੋ ਜੀ, ਜੈ ਸ਼੍ਰੀ ਰਾਮ।
ਚਲੋ ਜੀ, thank you so much ਜੀ।